ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਜੀ, ਕੀ ਕਹਿਣਾ ਚਾਹੋਗੇ, ਕਿਵੇਂ ਮਨਾ ਰਹੇ ਹੋ ਜੀ, ਕਿੰਨੀ ਖੁਸ਼ੀ ਪਾਈ ਜਾ ਰਹੀ ਹੈ ਜੀ, ਡਿਟੇਲ ਚ ਦੱਸੋ।
ਹਾਂਜੀ, ਅੱਜ ਜਿਹੜਾ ਰੌਣਕ ਮੇਲਾ ਤੁਸੀਂ ਇੱਥੇ ਦੇਖ ਰਹੇ ਹੋ, ਇਹ ਸਾਡੀ ਸੁਸਾਇਟੀ ਵੱਲੋਂ ਅਰੇਂਜ ਕੀਤਾ ਤੀਆਂ ਦਾ ਤਿਉਹਾਰ ਹੈ। ਬੜੇ ਹੀ ਚਾਵਾਂ ਨਾਲ ਮਨਾਇਆ ਜਾਂਦਾ।
ਸੁਸਾਇਟੀ ਦਾ ਨਾਮ ਵੀ ਦੱਸ ਦਿਓ।
ਆਦਰਸ਼ ਵੈਲਫੇਅਰ ਸੁਸਾਇਟੀ। ਸਾਡੇ ਐਮਸੀ ਸਾਹਿਬ ਮੰਜੂ ਮੱਟੂ ਜੀ ਤੇ ਤਰਸੇਮ ਮੱਟੂ ਜੀ, ਇਹਨਾਂ ਦੇ ਉਪਰਾਲੇ ਸਦਕਾ ਇਹ ਤਿਉਹਾਰ ਖੁਸ਼ੀਆਂ ਮਨਾਉਣ ਦਾ ਮੌਕਾ ਸਾਨੂੰ ਮਿਲਿਆ। ਤੇ ਇਹ ਤਿਉਹਾਰ ਜਿਹੜਾ ਏ, ਇਹ ਆਪਸ 'ਚ ਭਾਈਚਾਰੇ ਨੂੰ ਜੋੜਨ ਲਈ ਮਨਾਇਆ ਜਾਂਦਾ। ਖਾਸ ਕਰਕੇ ਕੁੜੀਆਂ ਦਾ ਤਿਉਹਾਰ ਹੈ। ਇਸ ਮਹੀਨੇ ਦੇ ਵਿੱਚ ਕੁੜੀਆਂ ਹਾਰ ਸ਼ਿੰਗਾਰ ਕਰਕੇ ਨੱਚਦੀਆਂ, ਗਾਉਂਦੀਆਂ, ਟੱਪਦੀਆਂ, ਪੀਂਘਾਂ ਝੂਟਦੀਆਂ, ਬੋਲੀਆਂ ਪਾਉਂਦੀਆਂ ਤੇ ਆਪਣੇ ਮਨ ਦੇ ਚਾਅ ਜਿਹੜੇ ਆ ਉਹ ਪੂਰੇ ਕਰਦੀਆਂ। ਦੂਜਾ ਇੱਕ ਇਹਦਾ ਮਤਲਬ ਮਕਸਦ ਹੈ ਜਿਹੜਾ, ਉਹ ਵਿਆਹੀਆਂ ਹੋਈਆਂ ਕੁੜੀਆਂ ਜਿਹੜੀਆਂ ਸਹੁਰੇ ਘਰ ਹੁੰਦੀਆਂ, ਉਹ ਪੇਕੇ ਘਰ ਚਾਰ ਪੰਜ ਦਿਨ ਪਹਿਲਾਂ ਹੀ ਆ ਜਾਂਦੀਆਂ ਇਸ ਤਿਉਹਾਰ ਨੂੰ ਮਨਾਉਣ ਲਈ। ਤੀਆਂ ਮਤਲਬ ਇਹ ਜਿਹੜਾ ਸਾਉਣ ਦਾ ਮਹੀਨਾ ਹੈ, ਆਪਣੇ ਪੇਕੇ ਘਰ ਕੱਟਦੀਆਂ।
ਤੁਸੀਂ ਅੱਜ ਕਿਵੇਂ ਮਨਾ ਰਹੇ ਹੋ ਜੀ ਇਹ ਤਿਉਹਾਰ?
ਅਸੀਂ ਇਸ ਤਿਉਹਾਰ ਦੇ ਵਿੱਚ ਗਾਣੇ ਗਾਏ, ਬੋਲੀਆਂ ਪਾਈਆਂ ਤੇ ਭੰਗੜਾ ਵੀ ਪਾਇਆ, ਗਿੱਧਾ ਪਾਇਆ, ਪੀਂਘਾਂ ਝੂਟ ਰਹੇ ਅਸੀਂ, ਤਮੋਲਾ ਵੀ ਖੇਡਿਆ।
ਇਸ ਤਰ੍ਹਾਂ ਲੱਗ ਰਿਹਾ ਜਿਵੇਂ ਸਾਡਾ ਆਪਣਾ ਪੁਰਾਣਾ ਸੱਭਿਆਚਾਰ ਹੁੰਦਾ ਹੈ।
ਤੇ ਖਾਣਾ। ਬਿਲਕੁਲ ਜੀ, ਮੈਂ ਇਹੀ ਕਹਿਣਾ ਚਾਹੁੰਦੀ ਹੈ, ਜਿਸ ਤਰ੍ਹਾਂ ਬੱਚੇ ਜਿਹੜੇ ਆ ਉਹ ਆਪਣੇ ਜਿਹੜੇ ਦਿਨ ਤਿਉਹਾਰ ਹੈ, ਪੁਰਾਣੇ ਸਾਡੇ ਸੱਭਿਅਤਾ ਹੈ ਜਾਂ ਲੋਕ ਗੀਤ ਹੈ, ਉਹਨਾਂ ਨੂੰ ਭੁੱਲਦੇ ਜਾ ਰਹੇ। ਇਸ ਨੂੰ ਤਰੋ ਤਾਜ਼ਾ ਰੱਖਣ ਲਈ, ਬੱਚਿਆਂ ਦੇ ਮਨਾਂ ਦੇ ਵਿੱਚ ਭਰਨ ਲਈ ਕਿ ਸਾਡੇ ਪੰਜਾਬ ਦੇ ਵਿੱਚ ਇਹ ਤਿਉਹਾਰ ਜਿਹੜੇ ਆ ਉਹ ਮਨਾਏ ਜਾਂਦੇ ਆ। ਇਹ ਮਕਸਦ ਜਿਹੜਾ ਇਹ ਬਹੁਤ ਇਹੀ ਮਕਸਦ ਹੈ ਕਿ ਬੱਚਿਆਂ ਨੂੰ ਜਿਹੜਾ ਇਹ ਅਮ, ਅੰਦਰ ਬੱਚਿਆਂ ਦੇ ਰਵੇ ਕਿ
ਸਪੈਸ਼ਲ ਝੂਲਾ ਵੀ ਲਗਾਇਆ ਗਿਆ ਜੀ।
ਬਿਲਕੁਲ ਜੀ, ਝੂਲਾ ਵੀ ਮਨਾਇਆ। ਬਹੁਤ ਬਹੁਤ ਧੰਨਵਾਦ ਜਸਪਾਲ ਭਾਜੀ ਦਾ, ਜਿਨ੍ਹਾਂ ਨੇ ਆਪਣੇ ਘਰ ਸਾਨੂੰ ਇਹ ਤਿਉਹਾਰ ਮਨਾਉਣ ਦਾ ਮੌਕਾ ਦਿੱਤਾ ਤੇ ਬੜੇ ਦਿਨਾਂ ਤੋਂ ਤਿਆਰੀਆਂ ਕੀਤੀਆਂ।
ਪੂਰੀ ਮਸਤੀ ਹੋਈ ਹੈ ਜੀ।
ਬਿਲਕੁਲ, ਸਾਰੇ ਦੁੱਖ ਦਰਦ ਭੁਲਾ ਕੇ ਅਸੀਂ ਇਹ ਤਿਉਹਾਰ ਮਨਾ ਰਹੇ।
ਬਚਪਨ ਦੀਆਂ ਯਾਦਾਂ ਆ ਗਈਆਂ ਜੀ।
ਹਾਂਜੀ ਹਾਂਜੀ ਬਿਲਕੁਲ ਜੀ। ਝੂਲਾ ਮੈਂ ਤਾਂ ਕੱਲ ਵੀ ਝੂਟ ਗਈ ਸੀਗੀ ਤੇ ਅੱਜ ਵੀ ਝੂਟਿਆ ਅਸੀਂ। ਤੇ ਭੈਣਾਂ ਨੂੰ ਮਿਲ ਕੇ, ਤੁਸੀਂ ਦੇਖੋ, ਤੁਸੀਂ ਆਪ ਹੀ ਦੇਖ ਰਹੇ ਹੈ ਕਿੱਦਾਂ ਪਰੀਆਂ ਵਾਂਗ ਸਜੀਆਂ ਵਾਂ ਸਾਰੀਆਂ। ਤੇ ਮੌਕੇ ਜਿਹੜੇ ਆ ਕਦੇ ਕਦੇ ਮਿਲਦੇ, ਤੇ ਮਨ ਨੂੰ ਖੁਸ਼ੀ ਦੇਣ ਲਈ ਬਹੁਤ ਵਧੀਆ ਉਪਰਾਲਾ ਹੈ। Thank you.
ਮੇਰਾ ਨਾਮ ਰਜਨੀ ਬਰੂਟ ਹੈ ਜੀ। ਬਹੁਤ ਜ਼ਿਆਦਾ ਖੁਸ਼ੀ ਤੇ ਉਮੰਗ ਨਾਲ ਭਰਿਆ ਹੋਇਆ ਇਹ ਦਿਨ ਹੈ, ਉਹ ਜਿਹਨੂੰ ਅਸੀਂ ਬਹੁਤ ਹੀ ਸੁਚੱਜੇ ਢੰਗ ਨਾਲ ਸੈਲੀਬ੍ਰੇਟ ਕਰ ਰਹੇ ਹਾਂ। ਇਹ ਸ਼੍ਰੇਅ ਸਾਡਾ ਸ਼੍ਰੀਮਤੀ ਮਨਜੀਤ ਕੌਰ ਮੱਟੂ, ਵੈਲਫੇਅਰ ਸੁਸਾਇਟੀ ਦੇ ਗਲੀ ਨੰਬਰ ਦੋ ਦੇ ਜੋ ਐਮਸੀ ਹੈ, ਇਹ ਸਿਰਫ ਉਹਨਾਂ ਕਰਕੇ ਹੀ ਹੋ ਸਕਿਆ। ਉਹ ਹਰ ਇੱਕ ਤਿਉਹਾਰ ਨੂੰ ਇੰਨੇ ਕੁ ਅੱਛੇ ਤਰੀਕੇ ਨਾਲ ਮਨਾਉਂਦੇ ਨੇ ਕਿ ਮਤਲਬ ਕਹਿ ਲਓ ਕਿ ਸਾਡਾ ਸੱਭਿਆਚਾਰ ਨਾਲ ਨਾਲ ਰੱਖਦੇ ਨੇ। ਬੱਚਿਆਂ ਦਾ ਧਿਆਨ ਤੇ ਬੜਿਆਂ ਦਾ, ਸਾਰਿਆਂ ਦਾ ਧਿਆਨ ਰੱਖਦੇ ਹੋਏ ਉਹਨਾਂ ਨੇ ਹਰ ਵਾਰੀ ਕੋਈ ਨਾ ਕੋਈ ਫੰਕਸ਼ਨ ਕਰਨਾ। ਔਰ ਤੀਜ ਦਾ ਤਾਂ ਇੰਨਾ ਜ਼ਿਆਦਾ ਉਮੰਗ ਹੈ ਸਾਡੇ ਮਨ ਵਿੱਚ ਕਿ ਜੋ ਮਤਲਬ ਇਹਨਾਂ ਨੇ ਕੀਤਾ ਕਿ ਸਾਡੀ ਬਚਪਨ ਦੀਆਂ ਯਾਦਾਂ ਅ, ਸਾਨੂੰ ਬਹੁਤ ਅੱਛਾ ਲੱਗ ਰਿਹਾ। ਔਰ ਤੀਜ ਦਾ ਤਿਉਹਾਰ ਬਹੁਤ ਖੁਸ਼ੀਆਂ ਲੈ ਕੇ ਆਂਦਾ ਹੈ, ਹਰੇ ਮਹੀਨੇ ਦੀ ਹਰਿਆਲੀ। ਬਾਕੀ ਤੁਸੀਂ ਮੇਰੀਆਂ ਭੈਣਾਂ ਨੂੰ ਹਰੇ ਹਰੇ ਦੇਖ ਸਕਦੇ ਹੋ ਕਿੱਦਾਂ ਦਾ ਹੈ, ਤੇ ਸਾਨੂੰ ਬਹੁਤ ਅੱਛਾ ਲੱਗ ਰਿਹਾ ਹੈ। ਔਰ ਇੰਜੋਏ ਅਸੀਂ ਬਹੁਤ ਅੱਛਾ ਕੀਤਾ।
ਇੰਜੋਏ ਕਿਵੇਂ ਕੀਤਾ?
ਖੂਬ ਅਸੀਂ ਸ਼ਾਪਿੰਗ ਕਰੀ ਔਰ ਅ, ਆਪਣੇ ਹਸਬੈਂਡ ਨੂੰ ਤੰਗ ਕੀਤਾ ਅਸੀਂ ਕਿ ਅਸੀਂ ਗ੍ਰੀਨ ਸੂਟ ਪਾਣਾ, ਗ੍ਰੀਨਰੀ ਛਾ ਰਹੀ ਹੈ, games and musical chairs, dance, ਬਹੁਤ ਇੰਜੋਏ ਕੀਤਾ, ਬਹੁਤ ਅੱਛਾ ਸੀਗਾ। ਔਰ ਇਹ ਸਭ ਕੁਝ ਓਨਲੀ ਵਨ ਮੈਡਮ ਮਨਜੀਤ ਕੌਰ ਮੱਟੂ, ਐਮਸੀ ਸਾਹਿਬ ਤੇ ਮੈਡਮ ਭੁਪਿੰਦਰ ਕੌਰ ਜੀ, ਇਹਨਾਂ ਦੇ ਕਰਕੇ ਹੀ ਹੋਇਆ ਜੀ। ਇਹਨਾਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਚਲੋ ਸਾਰੇ ਨਾਲ ਸੀਗੇ, ਬਟ ਇਹ ਦੋ ਜਣਿਆਂ ਨੇ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਔਰ ਸਾਡੇ ਜਸਪਾਲ ਭਾਜੀ, ਉਹਨਾਂ ਦਾ ਤਾਂ ਕੀ ਕਹਿਣਾ ਜੀ, ਉਹ ਵੀ ਸਾਡੇ ਨਾਲ ਸੀਗੇ ਔਰ ਹਰ ਕਦਮ 'ਚ ਸਾਡੇ ਨਾਲ ਚੱਲੇ।
ਪੂਰੇ ਇਵੈਂਟ 'ਚ ਸਪੈਸ਼ਲ ਕੀ ਸੀ?
ਪੂਰੇ ਇਵੈਂਟ 'ਚ ਸਪੈਸ਼ਲ ਆ ਤੰਬੋਲਾ, ਤੰਬੋਲਾ।
ਕਿਹੜੀ ਆਈਟਮ
I like tambola.
ਕੋਈ ਇਨਾਮ ਵੀ ਦਿੱਤਾ ਤੰਬੋਲਾ ਦਾ?
हाँ जी, तंबोला का नाम दिया गोला मोला भाई, बहुत अच्छा था। इनाम भी दिया, उसमें सारे नाम थे। अ, जो कर रहा था first line, second line, third line पूरी कर रहे थे।
आपको इनाम मिला?
मुझे तो इनाम नहीं मिला। अब आप लोग मुझे इनाम दो तो बेटर है। <laughs> और वेलफेयर सोसाइटी की जी शान है मैडम मंजीत कौर मट्टू, क्या बात।
ਅਗਲੇ ਸਾਲ ਇਹ ਤੋਂ ਵੀ ਧੂਮਧਾਮ ਨਾਲ
इससे भी धूमधाम से करेंगे, अ, क्योंकि इन्होंने हमें एक मौका दिया है, तो श्योर आगे इससे भी अच्छा करेंगे। बड़ा मज़ा आया, इंजॉय, thank you. ये तैयारी तो हमें वीकेंड से कर रहे हैं, वीकेंड से, हाँ, वीकेंड से कर रहे हैं ये तैयारी और बड़ा मज़ा आया। अ, मायके ऐसे लग रही है कि जो अ, अ, मैडम भूपिंदर कौर का ये घर है, हम अपने मायके में आए हुए हैं। वो जो झूला आप देख रहे हैं कि हमारी मॉम ने हमारे लिए झूला डाला हुआ है, वो सब ज़्यादा इन्होंने की है। बहुत नाइस है, बहुत नाइस है। हाँ, thank you so much, thank you.
ਸੰਸਕ੍ਰਿਤੀ ਨੂੰ ਜਿੰਦਾ ਰੱਖਦੇ ਹੋ ਤੁਸੀਂ, ਨਵਾਂ ਮਤਲਬ ਪਹਿਲ ਕਰ ਰਹੇ ਹੋ, ਇਹ ਪ੍ਰੋਗਰਾਮ ਮਨਾ ਰਹੇ ਹੋ, ਜਿੱਥੇ ਸਾਰੇ ਭੁੱਲਦੇ ਜਾ ਰਹੇ, ਤੁਸੀਂ ਅੱਜ ਵੀ ਤਰੋਤਾਜ਼ਾ ਕੀਤਾ ਇਸ ਪ੍ਰੋਗਰਾਮ ਨੂੰ।
ਜੀ।
ਕਿਵੇਂ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਮੇਰਾ ਨਾਮ ਮਨਜੀਤ ਕੌਰ ਮੱਟੂ, ਐਮਸੀ ਵਾਰਡ ਨੰਬਰ ਪੰਜ। ਇਹ ਜਿਹੜਾ ਤਿਉਹਾਰ ਤੀਜ ਦਾ ਹੈ, ਇਹ ਬਹੁਤ ਹੀ ਖੁਸ਼ੀਆਂ ਭਰਿਆ। ਅੱਜ ਅਸੀਂ ਬੜੇ ਧੂਮ-ਧਾਮ ਨਾਲ ਮਨਾ ਰਹੇ। ਐਕਚੁਅਲ 'ਚ ਇਹ ਤੀਜ ਦਾ ਹੀ ਤਿਉਹਾਰ ਨਹੀਂ, ਬਲਕਿ ਇਹ ਆਪਸੀ ਭਾਈਚਾਰਾ ਭਾਈ ਸਾ- ਭਾ- ਅ, ਭਾਈਚਾਰੇ ਸਾਂਝ ਜਿਹੜੀ ਉਹ ਉਹ ਹੈ, ਉਹਦਾ ਪ੍ਰਤੀਕ ਹੈ। ਐਕਚੁਅਲ 'ਚ ਦੇਖੋ ਤੁਸੀਂ ਵੀ ਸਾਰੇ ਆਪਣੇ ਆਪਣੇ ਘਰ ਬਿਜ਼ੀ, ਲੇਡੀਜ਼ ਨੂੰ ਖਾਸ ਕਰ ਮੌਕਾ ਨਹੀਂ ਮਿਲਦਾ ਬਾਹਰ ਨਿਕਲਣ ਦਾ। ਅੱਜ ਲੇਡੀਜ਼ ਬੇਫਿਕਰ ਹੋ ਕੇ ਆਈਆਂ ਵਾ। ਇਹਨਾਂ ਨੂੰ ਕਿਹਾ ਤੁਸੀਂ ਦਸ ਵਜੇ ਤੱਕ ਪੂਰਾ ਆਪਣਾ ਇੰਜੋਏ ਕਰਨਾ, ਕਿਸੇ ਦੀ ਫਿਕਰ ਨਹੀਂ ਕਰਨੀ। ਆਪਣੇ ਆਪਣੇ ਹਸਬੈਂਡ ਤੋਂ ਇਜਾਜ਼ਤ ਲੈ ਕੇ ਆਈਆਂ ਵਾ ਔਰ ਵਧੀਆ ਢੰਗ ਨਾਲ ਤਿੰਨ ਵਜੇ ਤੋਂ ਲੈ ਕੇ ਹੁਣ ਤੱਕ ਇੰਜੋਏ ਕਰ ਰਹੇ। ਔਰ ਇੱਕ ਕੋਸ਼ਿਸ਼ ਹੈ ਕਿ ਸਾਡਾ ਆਪਸੀ ਭਾਈਚਾਰਾ, ਪਿਆਰ ਜਿਹੜਾ ਬਣਿਆ ਰਹੇ, ਕਿਉਂਕਿ ਰਿਸ਼ਤੇਦਾਰ ਜੇ ਕੋਈ ਹੈ, ਉਹ ਚੱਲ ਕੇ ਥੋੜੇ ਟਾਈਮ ਨਾਲ ਆਊਗਾ। ਦੁੱਖ ਸੁੱਖ ਦੀ ਸਾਂਝ ਜਿਹੜੇ ਪੜੋਸੀ ਹੁੰਦੇ, ਆਂਢ ਗੁਆਂਢ ਹੁੰਦਾ। ਔਰ ਇਹ ਇਸ ਇਸ ਚੀਜ਼ ਨੂੰ ਅਸੀਂ ਨਿਭਾਉਂਦੇ ਹੋਏ ਅੱਜ ਇੱਕ ਛੋਟਾ ਜਿਹਾ ਉਪਰਾਲਾ ਕੀਤਾ। ਨੈਕਸਟ ਟਾਈਮ ਹੋਰ ਵੀ ਅੱਛਾ ਕਰਨੇ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਬੈਠੇ ਬੈਠੇ ਇੱਕ ਸਲਾਹ ਬਣੀ ਸਾਡੀ ਤਿੰਨ ਜਣਿਆਂ ਦੀ, ਦੋ ਤਿੰਨ ਜਣਿਆਂ ਦੀ, ਕਿ ਹਾਂ, ਇਦਾਂ ਹੋਣਾ ਚਾਹੀਦਾ।
ਲੋਹੜੀ ਤਾਂ ਅਸੀਂ ਮਨਾਉਂਦੇ ਹੀ ਆ, ਜਿਵੇਂ ਕਿ ਤੁਹਾਨੂੰ ਪਤਾ ਹੈ, ਲੋਹੜੀ ਦਾ ਤਿਉਹਾਰ ਤਾਂ ਅਸੀਂ ਬੜਾ ਧੂਮ-ਧਾਮ ਨਾਲ ਮਨਾਉਂਦੇ। ਇਸ ਵਾਰ ਨਹੀਂ ਮਨਾ ਸਕੇ, ਕੁਝ ਟ੍ਰੈਜਡੀ ਹੋ ਗਈ ਗਲੀ ਦੇ ਵਿੱਚ। ਬਟ ਤੀਜ ਦਾ ਤਿਉਹਾਰ ਜਿਹੜਾ ਹੈ, ਸਾਰਿਆਂ ਨੇ ਹੀ ਬੜਾ ਸਾਥ ਦਿੱਤਾ। ਸਾਰਿਆਂ ਨੇ ਇੱਕ ਫੋਨ ਤੇ, ਇੱਕ ਕਾਲ ਤੇ ਸਾਰਿਆਂ ਨੇ ਪਾਰਟਿਸਿਪੇਟ ਕੀਤਾ ਔਰ ਸਾਰਿਆਂ ਨੇ ਕੰਟਰੀਬਿਊਸ਼ਨ ਕੀਤਾ। ਇਹ ਸਭ ਤੋਂ ਬੜੀ ਗੱਲ ਇਹ ਹੈ ਕਿ ਸਾਰਿਆਂ ਨੇ ਇੰਨੇ ਅ, ਪਿਆਰ ਦਿੱਤਾ ਔਰ ਇੱਕ ਇੱਕ ਮੈਸੇਜ ਤੇ ਸਾਰੇ ਆਏ ਔਰ ਵਧੀਆ ਇੰਜੋਏ ਕਰ ਰਹੇ।
ਐਮਸੀ ਸਾਹਿਬ, ਕਿਤੇ ਨਾ ਕਿਤੇ ਇਹ ਚੀਜ਼ਾਂ ਵਿਲੁਪਤ ਹੁੰਦੀ ਜਾ ਰਹੀਆਂ, ਭੁੱਲਦੇ ਜਾ ਰਹੇ ਲੋਕ ਇਹਨਾਂ ਚੀਜ਼ਾਂ ਨੂੰ।
ਜੀ।
ਕੀ ਮੈਸੇਜ ਦੇਣਾ ਚਾਹੋਗੇ ਇਲਾਕੇ ਦੇ ਲੋਕਾਂ ਨੂੰ?
ਨਹੀਂ, ਬਿਲਕੁਲ ਜੀ। ਜੇ ਦੇਖੋ, ਸਾਡੇ ਬੱਚੇ ਜਿਹੜੇ ਅੱਜ ਅੱਜ ਕੱਲ੍ਹ ਜਿਹੜੇ ਮੋਬਾਈਲਾਂ ਤੇ ਰਹਿੰਦੇ ਆ, ਮੋਬਾਈਲਾਂ ਨਾਲ ਟੱਚ 'ਚ ਰਹਿੰਦੇ ਆ, ਬਿਹਤਰ ਹੋਊਗਾ ਜੇ ਅਸੀਂ ਉਹਨਾਂ ਨੂੰ ਇਦਾਂ ਦੇ ਪ੍ਰੋਗਰਾਮਾਂ 'ਚ ਲੈ ਕੇ ਜਾਈਏ, ਖੁਦ ਵੀ ਜਾਈਏ ਔਰ ਲੈ ਕੇ ਵੀ ਜਾਈਏ, ਤੇ ਉਹਦੇ ਨਾਲ ਕਿ ਬੱਚਿਆਂ ਨੂੰ ਜਿਹੜਾ ਆਪਣੀ ਸੰਸਕ੍ਰਿਤੀ ਨਾਲ ਜੁੜੇ ਰਹਿਣ, ਸੰਸਕਾਰ ਅੱਛੇ ਹੋਣਗੇ ਤਾਂ ਅੱਗੇ ਵੀ ਉਹ ਆਪਣੇ ਬੱਚਿਆਂ ਨੂੰ ਅੱਗੇ ਤੇ ਅੱਗੇ ਪੀੜ੍ਹੀਆਂ ਸੁਧਰਨਗੀਆਂ ਤੇ
ਕਿੰਨੀ ਦੇਰ ਤੱਕ ਚੱਲਦਾ ਰਹੇਗਾ ਜੀ ਪ੍ਰੋਗਰਾਮ ਤੁਹਾਡਾ ਇਹ?
ਹਾਂਜੀ?
ਕਿੰਨੇ ਟਾਈਮ ਤੱਕ ਚੱਲਦਾ ਰਹੇਗਾ ਜੀ ਪ੍ਰੋਗਰਾਮ?
ਸਾਡਾ ਇਹ ਅਨਲਿਮਟਿਡ।
ਜਦੋਂ ਤੱਕ ਥੱਕਦੇ ਨਹੀਂ ਹੈ ਜੀ?
ਨਹੀਂ ਥੱਕਦੇ। ਮਾਲ ਪੂੜੇ ਮਾਲ ਪੂੜੇ ਬਣੇ ਹੋਏ, ਖਾਣਾ ਬਣਿਆ ਵਾ, ਚਾਹ ਪਕੌੜਾ ਬਣਿਆ ਉਹਦਾ, ਠੰਡਾ, ਕੋਲਡ ਡਰਿੰਕ ਸਭ ਚੱਲਿਆ।
ਖਾਣ ਪੀਣ ਦਾ ਵੀ ਪੂਰਾ enjoy।
ਪੂਰਾ ਇੰਤਜ਼ਾਰ ਹੈ, ਪੂਰਾ ਇੰਤਜ਼ਾਮ ਹੈ।
ਬਿਮਾਰ ਨਾ ਹੋ ਜੇ ਖਾ ਕੇ।
ਹਾਂਜੀ, ਤੁਹਾਨੂੰ ਵੀ ਆਪ ਨੂੰ ਵੀ- ਤੁਸੀਂ ਵੀ ਖਾ ਕੇ ਜਾਣਾ।
ਨੱਚ ਗਾ ਕੇ ਅਸੀਂ ਪਚਾ ਲੈਂਦੇ।
ਨਾਲ
ਨੀ ਕਿਹੜਾ ਇਸ ਚੰਦਰੀ ਦਾ, ਨੀ ਮੈਂ ਲੈਚੀਆਂ ਦਾ ਬਾਗ ਉਜਾੜਿਆ, ਇੱਕ ਮੇਰੀ ਅੱਖ ਕਾਸ਼ਣੀ,
ਦੂਜਾ ਰਾਤ ਦੇ ਅਣੀਂਦਰੇ ਨੇ ਮਾਰਿਆ, ਸ਼ੀਸ਼ੇ ਨੂੰ ਤਰੇੜ ਪੈ ਗਈ ਜਦ ਨੇ
ਧਿਆਨ ਜਦੋਂ ਮਾਰਿਆ, ਸ਼ੀਸ਼ੇ ਨੂੰ ਤਰੇੜ ਪੈ ਗਈ। ਇੱਕ ਮੇਰਾ ਦੇਰ ਨਿੱਕੜਾ ਪੈੜਾ, ਗੋਰੀਆਂ ਰੰਨਾਂ,
ਗੋਰੀਆਂ ਰੰਨਾਂ ਦਾ ਸ਼ੋ
ਰੱਖ ਰੰਗਲੀ ਰੰਗੀਲੀ ਚੌਂਕੀ,
ਟੁਕ ਟੁਕ ਦੇਖ ਬੈਠਦਾ ਅੱਖ ਰੰਗ।
ਨਥਾਸੀਆਂ ਨਥਾਸੀਆਂ ਵੇ ਨਥਾਸੀਆਂ, ਲੋਕੀ ਦਸ ਦਸ ਜੰਮਦੇ, ਲੋਕੀ ਦਸ ਦਸ ਜੰਮਦੇ, ਮੰਜੂ ਇੱਕੋ ਹੀ ਜੰਮਿਆ, ਮੰਜੂ ਇੱਕੋ ਹੀ ਜੰਮਿਆ। ਉਹ ਵੀ ਰੋਂਦਾ ਹੀ ਰਹਿੰਦਾ, ਉਹ ਵੀ ਰੀ ਰੀ ਕਰਦਾ, ਉਹ ਵੀ ਰੋਂਦਾ ਹੀ ਰਹਿੰਦਾ, ਉਹ ਵੀ ਰੀ ਰੀ ਕਰਦਾ। ਕਹਿੰਦਾ ਦਾਦੀ ਕੋਲ ਜਾਣਾ ਏ। ਲੈ ਨਥਾਸੀਆਂ ਵੇ ਨਥਾਸੀਆਂ, ਮੇਰਾ ਯਾਰ ਮੇਰੇ ਕੋਲ ਹੈ।
ਸਾਡੀ ਸੁਸਾਇਟੀ ਵੱਲੋਂ, ਸਾਡੀ ਜਿਹੜੀ ਸੁਸਾਇਟੀ ਆਦਰਸ਼ ਵੈਲਫੇਅਰ ਸੁਸਾਇਟੀ ਵੱਲੋਂ ਇਹ ਤੀਜ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ। ਬਹੁਤ ਹੀ ਖੁਸ਼ੀ ਦੀ ਗੱਲ ਹੈ। ਸਾਰੀਆਂ ਬੜੀਆਂ ਰੌਣਕਾਂ ਲੱਗੀਆਂ ਹੋਈਆਂ। ਤਕਰੀਬਨ ਤਿੰਨ ਵਜੇ ਦੇ ਸਾਰੇ ਇਕੱਠੇ ਹੋਏ ਆ, ਸਭ ਸੱਜ ਧੱਜ ਕੇ ਬੈਠੀਆਂ ਔਰ।